ਮੈਂ ਤੁਹਾਡਾ ਆਪਣਾ ਕਰਮਵੀਰ ਅੱਜ ਇੱਕ ਬਹੁਤ ਵੱਡੀ ਅਪਡੇਟ ਫਿਰ ਮੁੜ ਕੇ ਲੈ ਕੇ ਆ ਰਹੇ ਹਾਂ america ਤੋਂ, ਕੈਲੀਫੋਰਨੀਆ ਤੋਂ। ਪੇਜ ਨੂੰ ਵੱਧ ਤੋਂ ਵੱਧ ਫੋਲੋ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਪੰਜਾਬੀਆਂ ਨੂੰ ਤੇ ਭਾਰਤੀਆਂ ਨੂੰ ਸਾਡੀ ਵੱਧ ਤੋਂ ਵੱਧ ਸੱਚਾਈ ਪਤਾ ਲੱਗ ਸਕੇ, ਕਿਉਂਕਿ ਸਾਡੇ ਨਾਲ ਜਿਹੜੇ ਗੱਲਬਾਤ ਕਰਦੇ ਆ ਕੈਲੀਫੋਰਨੀਆ ਤੋਂ ਦਲਜੀਤ ਸਿੰਘ ਜੀ ਗੱਲਬਾਤ ਕਰਦੇ ਆ, ਜੋ ਸੱਚਾਈ ਆ, ਉੱਘੇ ਪੱਤਰਕਾਰ ਵਾ। ਤੇ ਬਾਕੀ ਜਿਹੜੀ ਨਵੀਂ ਅਪਡੇਟ ਤੁਹਾਨੂੰ ਦੇ ਰਹੇ ਆ, ਇਹ ਬਹੁਤ ਹੀ ਵੱਡੀ ਅਪਡੇਟ ਵਾ, ਤੁਸੀਂ ਸ਼ਾਇਦ ਇਹ ਨਿਊਜ਼ਾਂ 'ਚ ਵੀ ਨਹੀਂ ਸੁਣਿਆ ਹੋਊਗਾ। ਇਹ ਦਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਮਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਿਲਕੁਲ ਠੀਕ ਹੈ ਜੀ।
ਦਲਜੀਤ, ਕੀ ਅਪਡੇਟ ਆ ਸਭ ਤੋਂ ਵੱਡੀ, ਕੀ ਮੁੱਦਾ ਚੱਲ ਰਿਹਾ ਜੀ ਹੁਣ?
ਕਰਮਵੀਰ ਜੀ ਦੇਖੋ, ਜ਼ਮੀਨੀ ਹਕੀਕਤ ਅਗਰ ਮੈਂ ਦੱਸਾਂ ਤੁਹਾਨੂੰ ਨਾ, ਇੱਥੇ 7:30 ਵਜੇ ਦਾ ਟਾਈਮ ਆ ਇਸ ਵਕਤ।
ਅੱਛਾ ਜੀ।
ਤੇ ਮੈਂ ਨਾ ਸੈਰ, ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਵਕਤ ਵੀ ਥੋੜ੍ਹਾ ਸੈਰ ਕਰ ਲਾਂ ਦਫ਼ਤਰ ਜਾਣ ਤੋਂ ਪਹਿਲਾਂ।
ਜੀ।
ਤੇ ਇੱਥੇ ਵੀ ਜੇਕਰ ਇਸ ਵਕਤ ਮੈਂ ਦੇਖਾਂ ਨਾ ਤੇ ਲਗਾਤਾਰ ਮੈਂ ਇਹ ਚੀਜ਼ਾਂ ਨੋਟ ਡਾਊਨ ਕਰ ਸਕਦਾ, ਕਿਉਂਕਿ ਲਾਗੇ ਚਰਚ ਆ ਤੇ ਥੋੜ੍ਹੀ ਦੂਰ ਇੱਥੋਂ ਥੋੜ੍ਹੀ ਦੂਰ ਮੇਰੇ ਸਾਹਮਣੇ ਨਾ ਜੇ ਰਾਈਟ ਸਾਈਡ ਮੈਂ ਜਾਵਾਂ ਤੇ ਗੁਰਦੁਆਰਾ ਆ।
ਜੀ।
ਤੇ ਮਤਲਬ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਸਾਹਮਣੇ ਗੱਡੀਆਂ ਚੱਲਦੀਆਂ ਪਈਆਂ ਜਾਂ ਕਰੈਕਡਾਊਨ ਕਰਨ ਲਈ ਜੋ ਵੀ ਫੋਰਸ ਲੱਗੀ ਹੈ ਨਾ, ਉਹ ਲਗਾਤਾਰ ਮਤਲਬ ਕਿ ਛਾਣਬੀਣ ਸਵੇਰ ਦੇ 7:30 ਵਜੇ ਵੀ ਕਹਿ ਲਓ ਕਿ ਜਾਰੀ ਆ।
ਅੱਛਾ ਜੀ।
ਜੀ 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 ਬਿਲਕੁਲ ਜ਼ਮੀਨੀ ਹਕੀਕਤ ਇਹ ਆ, ਜੇਕਰ ਤੁਹਾਨੂੰ ਕੋਈ ਇਹ ਕਹਿ ਰਿਹਾ ਜੀ ਕੋਈ ਜਾਂ ਮੀਡੀਆ ਦੇ ਵਿੱਚ ਇਹ ਕੋਈ ਤਸੱਲੀ ਝੂਠੀ ਦੇਣ ਨੂੰ ਕਿ ਹਾਂਜੀ ਸਾਰੇ ਹਾਲਾਤ ਠੀਕ ਹੋ ਜਾਣਗੇ ਜਾਂ ਆਉਣ ਵਾਲੇ ਸਮੇਂ 'ਚ 1-2 ਮਹੀਨੇ 3 ਮਹੀਨਿਆਂ 'ਚ ਖਬਰਾਂ ਬੰਦ ਹੋ ਜਾਣਗੀਆਂ, ਤੇ ਇਸ ਤਰ੍ਹਾਂ ਬਿਲਕੁਲ ਨਹੀਂ ਲੱਗ ਰਿਹਾ ਜੀ।
ਅੱਛਾ ਜੀ।
ਕਿਉਂਕਿ ਤੁਸੀਂ ਹੁਣ ਨਵੀਂ ਨਿਊਜ਼ ਤੇ ਸੁਣ ਹੀ ਲਈ ਆ, ਉਹ ਫਿਰ ਤੋਂ ਜਹਾਜ਼ ਇੱਕ ਅੰਮ੍ਰਿਤਸਰ ਏਅਰਪੋਰਟ ਤੁਹਾਡੇ ਉੱਥੇ ਲੈਂਡ ਕਰੂਗਾ, ਹੈ ਨਾ।
ਬਿਲਕੁਲ ਜੀ, ਹਾਂਜੀ।
ਤੇ ਉਹਦੇ ਵਿੱਚੋਂ ਜੇਕਰ ਮੈਂ ਰਫਲੀ ਇੱਕ ਆਈਡੀਆ ਲਾਵਾਂ ਤੇ ਆਈਡੀਆ ਤੇ ਨਹੀਂ, ਜੇਕਰ ਤੁਸੀਂ ਇਹ ਕਹਿ ਸਕਦੇ ਕਿ ਪੂਰੀ ਜਿੰਨੀ ਜਾਣਕਾਰੀ ਮੇਰੇ ਤੱਕ ਪਹੁੰਚੀ ਹੈ, ਜੇਕਰ ਉਹ ਪੂਰੀ ਸਟੀਕ ਆ ਤੇ 67 ਬੰਦੇ ਉਹਦੇ ਵਿੱਚੋਂ ਪੰਜਾਬੀ ਆ ਜੀ।
ਅੱਛਾ ਜੀ।
ਜੀ, ਤੇ ਇਹ ਤੀਸਰਾ ਹਿੱਸਾ ਬਣ ਗਿਆ ਜੀ ਪੂਰੀ ਗਿਣਤੀ ਦਾ। ਤੇ ਇਸ ਕਰਕੇ ਪੰਜਾਬ ਦੇ ਉੱਤੇ ਜਾਂ ਪੰਜਾਬੀਆਂ ਦੇ ਉੱਤੇ ਕਹਿ ਲਓ ਕਿ ਇਸ ਚੀਜ਼ ਦਾ ਬੜਾ ਵੱਡਾ ਇੰਪੈਕਟ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਲਗਾਤਾਰ ਵੱਧਦੀ ਜਾਣੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਤੁਸੀਂ ਇਹ ਦੇਖਿਆ ਖਬਰ ਕਰਮਵੀਰ ਜੀ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪਹੁੰਚੇ ਸੀ, ਹੈ ਨਾ, ਉਹਨਾਂ ਦੀਆਂ ਮੀਟਿੰਗਸ ਹੋਈਆਂ।
ਬਿਲਕੁਲ।
ਤੇ ਉਹ ਬਹੁਤੀਆਂ ਕੋਈ ਜ਼ਿਆਦਾ ਸਿਰੇ ਚੜ੍ਹਨ ਵਾਲੀਆਂ ਗੱਲਾਂ ਨਹੀਂ ਸੀ। ਚਲੋ ਕੇਂਦਰੀ ਮੀਡੀਆ ਨੇ ਤਾਂ ਤੁਹਾਡੇ ਜੋ ਵੀ ਉੱਥੇ ਦਿਖਾਉਣਾ ਆ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਾ।
ਜੀ।
ਪਰ ਉਹ ਤੁਸੀਂ ਇਹ ਦੇਖੋ ਕਿ ਚਾਹੇ ਉਹ ਟੈਰਿਫ ਦੀ ਗੱਲ ਹੋਵੇ ਕਿ ਟਰੰਪ ਨੇ ਲਾਇਆ ਭਾਰਤ ਦੇ ਉੱਤੇ, ਹੈ ਨਾ, ਤੇ ਬਾਕੀ ਜੋ ਵੀ ਉਹਨਾਂ ਦੀ ਡੀਲ ਚੱਲੀ ਉਹ 'ਚ ਪੋਜ਼ੀਟਿਵ ਚੀਜ਼ਾਂ ਹੀ ਜ਼ਿਆਦਾ ਮੀਡੀਆ ਦੇ ਵਿੱਚ ਦਿਖਾਈਆਂ ਜਾ ਰਹੀਆਂ ਆ।
ਜੀ। ਹਾਂਜੀ।
ਬਟ ਅਗਰ ਤੁਸੀਂ ਇਸ ਮੁੱਦੇ ਦੀ ਗੱਲ ਕਰੋ, ਇਹਦੇ 'ਤੇ ਵੀ ਗੱਲ ਹੋਈ ਹੈ ਤੇ ਇਹਦੇ 'ਤੇ ਵੀ ਮੈਂ ਤੇ ਤੁਹਾਨੂੰ ਸਿੱਧੇ ਸਾਫ਼ ਸ਼ਬਦਾਂ 'ਚ ਇਹ ਕਹਿਣਾ ਚਾਹੂੰਗਾ ਕਿ ਮੋਦੀ ਬਿਲਕੁਲ ਹੱਥ ਖੜ੍ਹੇ ਕਰ ਗਿਆ ਜੀ ਇਸ ਮੁੱਦੇ 'ਤੇ।
ਅੱਛਾ ਜੀ।
ਠੀਕ ਆ ਜੀ, ਤੇ ਕਿਉਂਕਿ ਉਹਨਾਂ ਦਾ ਬਿਲਕੁਲ ਹੀ ਇਹ
ਤੁਹਾਨੂੰ ਬਹੁਤ ਵੱਡੀ ਗੱਲ ਕਹਿ ਤੀ ਕਿ ਜੇ ਤੁਹਾਡੇ ਦੇਸ਼ ਦੇ ਵਿੱਚ ਕੋਈ ਕੰਧ ਟੱਪ ਕੇ ਆਉਂਦਾ ਆ, ਫਿਰ ਤੁਸੀਂ ਕਿਹੋ ਜਿਹਾ ਸਲੂਕ ਕਰੋਗੇ, ਹਨਾ?
ਜੀ ਜੀ
ਮਤਲਬ ਇਹ ਤਾਂ ਇੱਕ ਤਾਂ ਹੈਗੀ ਕਿ ਜਿੱਦਾਂ ਕਿਸੇ ਦਾ ਦੇਸ਼ ਵਾ, ਅਸੀਂ ਸਾਡਾ ਕੋਈ ਅਧਿਕਾਰ ਨਹੀਂ ਹੈਗਾ ਅਸੀਂ ਗਲਤ ਤਰੀਕੇ ਨਾਲ ਵੜੀਏ, ਹਨਾ?
ਜੀ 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 ਜੀ
ਉੱਥੇ ਇੱਕ ਮੋਦੀ ਦੀ ਵੀ ਮਜਬੂਰੀ ਹੋ ਸਕਦੀ ਆ।
ਜੀ ਦੇਖੋ ਕਰਮਵੀਰ ਜੀ, ਦੇਖੋ ਕਰਮਵੀਰ ਜੀ ਦੇਖੋ, ਹੁਣ ਭਾਰਤ ਦੀ ਜੇ ਤੁਸੀਂ ਗੱਲ ਕਰ ਲਓ ਤੇ ਅਸੀਂ ਇੱਥੇ ਰੌਲਾ ਪਾਉਂਦੇ ਹਾਂ ਕਿ ਜੀ 2 ਨੰਬਰ ਦੇ ਵਿੱਚ ਬੰਗਲਾਦੇਸ਼ੀ ਹੈ ਜਿਹੜੇ ਉਹ ਆ ਗਏ ਆ, ਹੈ ਨਾ।
ਜੀ।
ਤੇ ਨਿਊਜ਼ ਲਗਾਤਾਰ ਆਉਂਦੀ ਰਹਿੰਦੀ ਹੈ ਕਿ ਇਹਨਾਂ ਨੂੰ ਫੜੋ, ਇਹਨਾਂ ਨੇ ਜਾਅਲੀ ਵੋਟਾਂ ਬਣਾ ਲਈਆਂ। ਦਿੱਲੀ ਦੇ ਵਿੱਚ, ਦਿੱਲੀ 'ਚ ਵੋਟਾਂ ਹੋ ਕੇ ਹਟੀਆਂ, ਉੱਥੇ ਇਹ ਮੁੱਦਾ ਬੜਾ ਭਖਿਆ।
ਅੱਛਾ ਜੀ।
ਤੇ ਜੇਕਰ ਬਾਹਰਲੇ ਦੇਸ਼ ਤੋਂ ਕੋਈ ਬੰਦਾ 2 ਨੰਬਰ 'ਚ ਆਉਂਦਾ ਹੈ, ਸਾਡੇ ਸਿਸਟਮ ਦੇ ਵਿੱਚ ਐਂਟਰ ਕਰਦਾ, ਹੁਣ ਜੇ ਤੁਹਾਡੇ ਭਾਰਤ ਦੇ ਵਿੱਚ ਉੱਥੇ ਪਹੁੰਚੇ ਕੋਈ, ਤੇ ਤੁਸੀਂ ਇਹ ਦੇਖੋ ਕਿ ਉਹ ਸਰਕਾਰ ਉਹਨੂੰ ਫੜਦੀ ਆ, ਤੇ ਜੇਕਰ ਅਮਰੀਕਾ 'ਚ ਆਵੇ ਤਾਂ ਅਮਰੀਕਾ ਦੀ ਵੀ ਫੜੂਗੀ ਜੀ, ਹੈ ਨਾ।
ਹਾਂਜੀ ਹਾਂਜੀ।
ਇਸ ਕਰਕੇ ਬਹੁਤਾ ਦੇਖੋ ਮੋਰਲੀ ਜ਼ਿਆਦਾ ਨਹੀਂ ਪ੍ਰੈਸ਼ਰਾਈਜ਼ ਕੀਤਾ ਜਾ ਸਕਦਾ ਸਰਕਾਰ ਨੂੰ ਇਹ ਕਹਿਣ ਦੇ ਲਈ ਕਿ ਤੁਸੀਂ ਇਲੀਗਲ ਬੰਦੇ ਜਿਹੜੇ ਆਪਣੇ ਕੋਲ ਰੱਖੋ।
ਜੀ।
ਅਗਰ ਤੇ ਕੋਈ ਲੀਗਲ ਮਾਮਲਾ ਹੁੰਦਾ ਤੇ ਸਰਕਾਰ, ਚਾਹੇ ਮੈਂ ਮੋਦੀ ਜੀ ਦੀ ਗੱਲ ਨਹੀਂ ਕਰਦਾ, ਕੋਈ ਵੀ ਸਰਕਾਰ ਹੁੰਦੀ, ਆਪਾਂ ਕਿਸੇ ਵੀ ਦੇਸ਼ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਇਲੀਗਲ ਬੰਦੇ ਜਿਹੜੇ ਆ ਉਹਨਾਂ ਨੂੰ ਇੱਥੇ ਰਹਿਣ ਦਿਓ, ਨਹੀਂ ਹੋ ਸਕਦਾ ਜੀ ਇਸ ਤਰ੍ਹਾਂ।
ਬਿਲਕੁਲ ਜੀ।
ਠੀਕ ਹੈ ਜੀ।
ਤੇ ਵੀ ਹੁਣ ਕਿਹੋ ਜਿਹੇ ਹਾਲਾਤ ਬਣ ਗਏ ਆ ਹੁਣ ਫਿਰ ਮੋਦੀ ਹੱਥ
ਹਾਲਾਤ ਦੇਖੋ ਜੀ ਇੱਦਾਂ ਆ, ਪਹਿਲੀ ਤੇ ਗੱਲ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਉਹ ਦੇ ਦੇਵਾਂ ਕਿ ਜਿਹੜੇ 195 ਬੰਦੇ ਆ ਰਹੇ ਨੇ, ਇਹ ਜਿਹੜੇ ਪਿਛਲੇ ਮਹੀਨੇ ਨਾ ਕਹਿ ਲਓ ਕਿ ਜਨਵਰੀ ਦਸੰਬਰ ਦੇ ਵਿੱਚ ਜਿਨ੍ਹਾਂ ਨੇ ਬਾਰਡਰ ਟੱਪਿਆ ਆ ਤੇ ਹੱਲੇ ਇਹਨਾਂ ਨੇ ਬੌਂਡ ਹੱਲੇ ਭਰਨਾ ਸੀ, ਹੈ ਨਾ, ਜਿੱਦਾਂ ਇੱਕ ਤਰ੍ਹਾਂ ਕੈਂਪ ਦੇ ਵਿੱਚ ਰਹਿ ਰਹੇ ਸੀ, ਇਹ ਸਾਰੇ ਦੇ ਸਾਰੇ ਉਹੀ ਬੰਦੇ ਆ ਜੀ।
ਜੀ। ਹਾਂਜੀ। ਅੱਛਾ ਜੀ।
ਤੇ ਜ਼ਿਆਦਾਤਰ ਇਹਦੇ ਵਿੱਚੋਂ ਪੰਜਾਬੀ ਨਾ 67 ਬੰਦੇ ਜਿਹੜੇ ਆ, ਹੈ ਨਾ।
ਅੱਛਾ ਜੀ। ਜੀ।
ਤੇ ਬਾਕੀ ਜੇ ਮੈਂ ਤੁਹਾਨੂੰ ਗੱਲ ਦੱਸਾਂ ਕਿ ਜੇ ਤੁਸੀਂ ਟਰੰਪ ਦੀ ਨੀਤੀ ਦੀ ਗੱਲ ਕਰ ਲਓ ਜੀ ਇੱਕ ਮੋਟੀ ਜਿਹੀ, ਤੇ ਉਹ ਇਹ ਆ ਕਿ ਤੁਹਾਨੂੰ ਪਤਾ ਆ ਕਿ ਟਰੰਪ ਜਿਹੜਾ ਆ ਉਹ ਨੌਨ ਅਮੈਰੀਕਨਸ ਜਿੰਨੇ ਵੀ ਹੈ ਨਾ ਉਹਨਾਂ ਦੇ ਬਹੁਤਾ ਪੱਖ 'ਚ ਨਹੀਂ ਬੋਲਦਾ, ਕਿਉਂਕਿ ਉਹਦਾ ਤੁਸੀਂ ਪੁਰਾਣਾ ਰਿਕਾਰਡ ਵੀ ਚੈੱਕ ਕਰ ਲਓਗੇ, ਉਹਦਾ ਤੁਸੀਂ ਦੇਖ ਲਓਗੇ ਕਿ ਬਿਜ਼ਨਸ ਮਾਈਂਡਡ ਬੰਦਾ ਸੀ, ਕਿਸ ਤਰ੍ਹਾਂ ਉਹ ਰਹਿੰਦਾ ਸੀ ਪੋਲੀਟਿਕਸ ਦੇ ਵਿੱਚ, ਬਾਅਦ 'ਚੋਂ ਐਂਟਰ ਕਰਦਾ ਆ, ਹੈ ਨਾ।
ਅੱਛਾ ਜੀ। ਹਾਂਜੀ।
ਤੇ ਉਹ ਜਿਹੜਾ ਅਮਰੀਕਾ ਨੂੰ ਗ੍ਰੇਟ ਬਣਾਉਣਾ, ਅਮੈਰੀਕਨਸ ਹੀ ਪਹਿਲੇ ਨੰਬਰ 'ਤੇ ਰੱਖਣੇ ਆ, ਉਹ ਉਹਦੀ ਨੀਤੀ ਆ, ਉਹ ਸਪਸ਼ਟ ਆ, ਉਹ ਸਾਫ਼ ਦਿਸ ਰਹੀ ਆ ਜੀ।
ਜੀ।
ਠੀਕ ਆ ਜੀ। ਤੇ ਉਹਦੇ ਵਿੱਚ ਕੋਈ ਵੀ ਮਤਲਬ ਕਿ ਮੈਨੂੰ ਨਹੀਂ ਲੱਗਦਾ ਉਹ ਬਦਲਾਅ ਕਰਨ ਜਾ ਰਿਹਾ, ਚਾਹੇ ਉਹਨਾਂ ਦੀ ਕੋਰਟ ਨੇ ਔਡਰ ਵੀ ਇੱਕ ਦਿੱਤਾ ਸੀ ਕਿ ਵਰਕ ਪਰਮਿਟ ਵਾਲਿਆਂ ਨੂੰ ਤੁਸੀਂ ਕੁਛ ਨਹੀਂ ਕਹਿ ਸਕਦੇ, ਬਟ ਫਿਰ ਵੀ ਦੂਸਰੀ ਗੱਲ ਜੇ ਮੈਂ ਇੱਥੇ ਦੇਖਾਂ, ਹੁਣ ਸਾਹਮਣੇ ਮੈਨੂੰ ਚਰਚ ਦੇਖ ਕੇ ਦਿਮਾਗ 'ਚ ਆਉਂਦੀ ਪਈ ਹੈ ਕਿ ਦੇਖੋ ਇੱਥੇ ਸਭ ਜਗ੍ਹਾ ਅਨਾਉਂਸਮੈਂਟ ਆ ਕਿ ਪੁਲਿਸ ਕਦੀ ਵੀ ਆ ਸਕਦੀ ਹੈ ਜੀ, ਚਾਹੇ ਉਹ ਗੁਰਦੁਆਰੇ ਹੋਵੇ, ਚਰਚ ਹੋਵੇ, ਮੰਦਿਰ ਵੀ ਈਵਨ ਥੋੜ੍ਹੀ ਗਿਣਤੀ ਦੇ ਵਿੱਚ ਹੈਗੇ ਆ, ਤੇ ਉਹਦੇ ਵਿੱਚ ਵੀ ਇਹੀ ਅਨਾਉਂਸਮੈਂਟ ਆ ਕਿ ਪੁਲਿਸ ਕਦੀ ਵੀ ਆ ਸਕਦੀ ਹੈ, ਡਾਕੂਮੈਂਟਸ ਜਿਹੜੇ ਆ ਸਾਰੇ ਚੈੱਕ ਕੀਤੇ ਜਾ ਸਕਦੇ ਆ।
ਜੀ। ਅੱਛਾ। ਅੱਛਾ ਜੀ। ਜੀ। ਅੱਛਾ ਜੀ।
ਹਾਂਜੀ। ਤੇ ਦੂਸਰਾ ਇੱਕ ਬਹੁਤ ਵੱਡੀ ਜਿਹੜੀ ਚਿੰਤਾਜਨਕ ਗੱਲ ਹੈ ਨਾ, ਉਹ ਇਹ ਹੈ ਜੀ ਕਿ ਪਿਛਲੇ 5 ਸਾਲਾਂ ਵਾਲੇ ਜਿਹੜੇ ਅਸਾਈਲਮ ਵਾਲੇ ਸੀਗੇ ਨਾ ਜੀ ਬੰਦੇ, ਜਿਨ੍ਹਾਂ ਨੇ 5 ਸਾਲ ਪਹਿਲਾਂ ਤਕਰੀਬਨ ਕਹਿ ਲਓ ਉਹਨਾਂ ਨੂੰ ਅਸਾਈਲਮ ਮਿਲ ਗਿਆ ਹੈ ਨਾ, ਆਏ ਉਹ ਇਲੀਗਲ ਤਰੀਕੇ ਨਾਲ, ਤੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਜੀ।
ਜੀ। ਹਾਂਜੀ। ਜੀ। ਉਹ ਕਿਉਂ?
ਜੀ ਜੀ। ਤੇ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਇਹ ਦੱਸਦਾ ਕਿ ਗ੍ਰੀਨ ਕਾਰਡ ਦੀ ਜਿਹੜੀ ਇਨਕੁਆਇਰੀ ਆ ਉਹ ਵੀ ਜਲਦੀ ਪੈਣ ਵਾਲੀ ਹੈ ਜੀ।
ਅੱਛਾ, ਜਿਹੜੇ ਬੰਦੇ ਪੱਕੇ ਵੀ ਹੋ ਚੁੱਕੇ ਆ।
ਜੀ ਜੀ, ਬਿਲਕੁਲ ਬਿਲਕੁਲ, ਉਹਨਾਂ ਦੀ ਇਨਕੁਆਇਰੀ ਪਊਗੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਵੀ ਬੰਦਾ ਇੱਥੇ ਪਹੁੰਚਦਾ ਆ ਤੇ ਫਿੰਗਰਪ੍ਰਿੰਟ ਹੁੰਦੇ, ਬਾਇਓਮੈਟ੍ਰਿਕ ਹੁੰਦਾ ਸਾਰਾ, ਹੈ ਨਾ, ਤੇ ਉਹ ਬਾਇਓਮੈਟ੍ਰਿਕ ਤੋਂ ਸਾਰਿਆਂ ਦਾ ਜਾਂਚ ਕਰਕੇ ਕਿ ਇਹ ਕਿਸ ਤਰੀਕੇ ਨਾਲ ਪਹੁੰਚਿਆ ਸੀ ਤੇ ਕੋਈ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਦੇ ਉੱਤੇ ਵੀ ਕਰਨ ਦੀ ਸੰਭਾਵਨਾ ਪੂਰੀ ਪੂਰੀ ਹੈ ਜੀ।
ਬਿਲਕੁਲ। ਅੱਛਾ ਜੀ।
ਜੀ ਜੀ, ਇਹ ਬਹੁਤ ਚਿੰਤਾਜਨਕ ਗੱਲ ਹੈ ਕਿਉਂਕਿ ਕਈ ਵੀਰ ਸਾਡੇ, ਭੈਣਾਂ ਸਾਡੀਆਂ ਚਲੋ 5 ਸਾਲ 10 ਸਾਲ ਉਹਨਾਂ ਨੂੰ ਹੋ ਗਏ ਆ, ਹੈ ਨਾ, ਪੱਕੇ ਹੋਇਆਂ ਨੂੰ, ਤੇ ਉਹਨਾਂ ਨੂੰ ਉਹਨਾਂ ਦੇ ਲਈ ਚਿੰਤਾ ਵਾਲੀ ਫਿਲਹਾਲ ਤੇ ਚਲੋ ਹਾਲੇ ਕੋਈ ਗੱਲ ਨਹੀਂ ਹੈ, ਬਟ ਇਹ ਗੱਲਾਂ ਜਿਹੜੀਆਂ ਆ ਸੂਹ ਜਿਹੜੀ ਨਿਕਲ ਕੇ ਆ ਰਹੀ ਹੈ ਜੀ।
ਜੀ। ਹਾਂਜੀ। ਅੱਛਾ ਜੀ। ਇਹ ਤਾਂ ਮਤਲਬ ਜਿਹੜੇ ਬੰਦੇ ਹੁਣ ਲੱਗੇ ਹੋਏ ਆ ਕੰਮਾਂ ਕਾਰਾਂ ਤੇ ਵੀ ਆਪਣਾ ਬਿਜ਼ਨਸ ਵੀ ਖੋਲ੍ਹ ਲਏ ਆ, ਮਤਲਬ ਚਿੰਤਾਜਨਕ ਤਾਂ ਫਿਰ ਉਹ ਵੀ ਕੰਮ ਆ ਜੀ।
ਹਾਂਜੀ ਹਾਂਜੀ। ਤੇ ਬਾਕੀ ਜੀ ਜੀ ਬਿਲਕੁਲ ਬਿਲਕੁਲ ਚਿੰਤਾਜਨਕ ਆ ਜੀ। ਦੇਖੋ ਗੱਲ ਪਤਾ ਕੀ ਹੈ, ਛਾਪੇਮਾਰੀ ਬਹੁਤ ਹੋ ਰਹੀ। ਤੁਸੀਂ ਅਗਰ ਅਖਬਾਰ ਨਿਊਯਾਰਕ ਟਾਈਮਸ ਨੂੰ ਵੀ ਆਪਾਂ ਦੇਖਦਾ, ਮੈਂ ਡੇਲੀ ਆਪਾਂ ਅਖਬਾਰ ਦੇਖੀ ਦੀ ਹੈ ਨਾ, ਤੇ ਉਹਦੇ ਵਿੱਚ ਵੀ ਇਹ ਸਾਰੀ ਚੀਜ਼ ਮਤਲਬ ਬਿਲਕੁਲ ਕਲੀਅਰ ਕੱਟ ਉਹਨਾਂ ਨੇ ਦੱਸਦੀ ਆ ਕਿ ਛਾਪੇਮਾਰੀ ਜਿਹੜੀ ਆ ਉਹ ਇਸ ਲੈਵਲ 'ਤੇ ਰਹਿਣੀ ਹੀ ਰਹਿਣੀ ਆ ਔਰ ਇਹ ਵਧਣੀ ਹੀ ਵਧਣੀ ਆ ਜੀ।
ਜੀ। ਇਹ ਵਧਣੀ ਆ ਜੀ।
ਜੀ ਜੀ, ਕ੍ਰੈਡੀਬਲ ਸਾਰੇ ਸੂਤਰ ਆ ਨਾ ਜਿੰਨੇ ਵੀ, ਉਹਨਾਂ ਦੇ ਰਾਹੀਂ ਇਹ ਦੱਸਿਆ ਗਿਆ ਆ, ਸਾਨੂੰ ਵੀ ਇਹ ਖਬਰਾਂ ਆ ਕਿ ਇਹ ਚੀਜ਼ ਹੋਰ ਹੱਲੇ ਵਧਣੀ ਆ। ਜੋ ਵੀ ਤੁਸੀਂ ਆ ਦੇਖਦੇ ਪਏ ਹੋ ਕਿ ਇੱਕ ਇੱਕ ਜਹਾਜ਼ ਕਰਕੇ ਆ ਰਿਹਾ, ਇਹ ਸੰਖਿਆ ਕਾਫੀ ਵੱਡੀ ਹੋ ਜਾਣੀ ਹੈ
ਅੱਛਾ ਜੀ। ਤੇ ਮਤਲਬ ਸੇਫ ਕੌਣ ਕੌਣ ਰਹਿਣਗੇ ਸੇਫ?
ਜੀ। ਤੇ
ਮਤਲਬ ਸਾਡੇ ਪੰਜਾਬੀ ਬਹੁਤ ਪੈਸੇ ਖਰਚ ਕੇ ਗਏ ਆ, ਕਈਆਂ ਨੇ ਤਾਂ ਆਪਣੇ ਪੈਟਰੋਲ ਪੰਪ, ਟੈਕਸੀਆਂ, ਟਰੱਕ ਵਗੈਰਾ ਸਾਰਾ ਕੁਝ ਕਰ ਲਿਆ ਆ, ਮਤਲਬ ਉਹ ਸਭ ਕੁਝ।
ਸੇਫ ਜੀ ਜੀ ਕਰਮਵੀਰ ਜੀ, ਸੇਫ ਤੇ ਮੈਂ ਇਹੀ ਕਹੂੰਗਾ ਕਿ ਜਿਹੜਾ ਬੰਦਾ ਬਿਲਕੁਲ ਲੀਗਲ ਤਰੀਕੇ ਦੇ ਨਾਲ ਆਇਆ ਆ, ਜਿਹਦੇ ਬਾਰੇ ਸਰਕਾਰ ਨੂੰ ਪਤਾ ਆ, ਜਿਹਦੇ ਕੋਲ ਬਹੁਤ ਹੀ ਲੀਗਲ ਡਾਕੂਮੈਂਟ ਸੀਗੇ ਚਾਹੇ ਉਸ ਟਾਈਮ 'ਤੇ, ਹੈ ਨਾ।
ਹਾਂਜੀ। ਅੱਛਾ ਜੀ।
ਤੇ ਦੇਖੋ ਸਰਕਾਰ ਦੇ ਲਈ ਕੋਈ ਔਖਾ ਨਹੀਂ ਉਹ। ਜੇ ਤੁਸੀਂ ਭਾਰਤ ਦੀ ਗੱਲ ਕਰੋ, ਬਹੁਤ ਨਿਊਜ਼ ਆਪਾਂ ਦੇਖਦੇ ਹਾਂ ਕਿ ਜੀ ਸਰਕਾਰੀ ਨੌਕਰੀ ਕਰ ਲਈ 15 ਸਾਲ ਬੰਦੇ ਨੇ ਤੇ ਉਸ ਤੋਂ ਬਾਅਦ ਫੜਿਆ ਗਿਆ ਕਿ ਨਕਲੀ ਸਰਟੀਫਿਕੇਟ ਸੀ, ਕੇਸ ਚੱਲਿਆ, ਹੈ ਨਾ, ਪੈਸੇ ਵਾਪਸ ਲਏ।
ਜੀ। ਜੀ।
ਤੇ ਇੱਥੇ ਵੀ ਕੋਈ ਐਡੀ ਵੱਡੀ ਗੱਲ ਨਹੀਂ ਹੋ, ਚਾਹੇ ਬੰਦਾ ਲੀਗਲ ਤਰੀਕੇ ਨਾਲ ਰਹਿ ਰਿਹਾ ਸੀ ਬਟ ਉਹ ਆਇਆ ਇਲੀਗਲ ਤਰੀਕੇ ਨਾਲ ਸੀ, ਤੇ ਇਸ ਚੀਜ਼ ਨੂੰ ਫੜਨਾ ਕੋਈ ਵੱਡੀ ਗੱਲ ਨਹੀਂ।
ਇਹ ਦੇਸ਼ ਦਰੋਹ ਮੰਨਦੇ ਆ।
ਦੇਸ਼ ਦਰੋਹ ਦਾ ਜੀ ਜੀ ਬਿਲਕੁਲ, ਦੇਸ਼ ਦੇ ਨਾਲ ਤੁਸੀਂ ਕਾਨੂੰਨ ਦੇ ਨਾਲ ਔਰ ਸਰਕਾਰ ਦੇ ਨਾਲ ਧੋਖਾ ਕਰ ਰਹੇ ਹੋ। ਤੇ ਟਰੰਪ ਦਾ ਤਾਂ ਸਿੱਧਾ ਹੀ ਸਿੱਧਾ ਬਿਆਨ ਹੈ ਜੀ ਕਿ ਅਮਰੀਕਨਸ ਦੇ ਨਾਲ ਆਪਾਂ ਹੋਰ ਧੋਖਾ ਨਹੀਂ ਹੋਣ ਦੇਣਾ
ਤੇ ਕਿਹੜੇ ਮੈਂਬਰਾਂ ਦਾ ਕੰਮ ਕਰ ਰਿਹਾ ਇਸ ਟਾਈਮ ਟਰੰਪ? ਇੱਕ ਗੱਲ ਇਹ ਵੀ ਪਤਾ ਲੱਗੀ ਸੀ ਕਿ ਜਿਹੜੀ ਇਹਨਾਂ ਇੱਕ ਕਮੇਟੀ ਤਿਆਰ ਕੀਤੀ।
ਜੀ। ਦੇਖੋ ਜੋ ਵੀ ਇਹਦੀ ਸੋਚ ਆ ਨਾ ਜੀ, ਜਿੰਨੇ ਵੀ ਇਹਦੇ ਆਲੇ ਦੁਆਲੇ ਰਹਿਣ ਵਾਲੇ ਬੰਦੇ ਆ, ਇਹਦੇ ਸਲਾਹਕਾਰ ਆ, ਉਹ ਬਿਲਕੁਲ ਹੀ ਰੈਡੀਕਲ ਥਿੰਕਿੰਗ ਵਾਲੇ ਬੰਦੇ ਆ। ਮਤਲਬ ਇੱਕ ਕੱਟੜ ਸੋਚ ਹੁੰਦੀ ਹੈ ਜੀ ਕਿ ਵਾਈਟ ਅਮਰੀਕਨਸ, ਵਾਈਟ ਅਮਰੀਕਨਸ ਬਸ ਇਹ, ਤੇ ਇਸ ਤੋਂ ਇਲਾਵਾ ਜੋ ਵੀ ਨੋਨ ਅਮਰੀਕਨ ਜਾਂ ਕਾਫੀ ਪੁਰਾਣਾ ਅਮਰੀਕਨ ਵੀ ਆ ਬਟ ਉਹ ਵਾਈਟ ਨਹੀਂ ਗਾ, ਤੇ ਉਹਦੇ ਅਗੇਂਸਟ ਹੀ ਇਹਨਾਂ ਨੇ ਰਹਿਣਾ ਹੈ
ਜੀ। ਅੱਛਾ ਜੀ।
ਜੀ। ਜੀ। ਤੇ ਦੂਸਰੀ ਜੇ ਤੁਸੀਂ ਗੱਲ ਕਰੋ ਨਾ ਕਰਮਵੀਰ ਜੀ, ਮੈਂ ਇੱਕ ਇੰਪੋਰਟੈਂਟ ਚੀਜ਼ ਤੁਹਾਡੇ ਦਿਮਾਗ 'ਚ ਲਿਆਉਣਾ ਚਾਹੁੰਦਾ ਹਾਂ, ਜਿਹੜੀ ਕਿ ਹਾਲੇ ਤੱਕ ਕਿਸੇ ਵੀ ਮੈਂ ਨਾ ਤੇ ਪੱਤਰਕਾਰ ਵੀਰਾਂ ਤੋਂ ਸੁਣੀ ਆ ਤੇ ਨਾ ਮੈਂ ਕਿਸੇ ਅਖਬਾਰ ਦੇ ਵਿੱਚ ਦੇਖੀ ਆ ਇਹ, ਪਰ ਉਹ ਬਹੁਤ ਹੀ ਚਿੰਤਾਜਨਕ ਗੱਲ ਆ, ਕਿਉਂਕਿ ਸਾਡੇ ਸਾਰੇ ਮੇਰੇ ਨੌਨ ਦੇ ਵਿੱਚ ਕੋਈ ਮੈਂ ਕਹਿ ਸਕਦਾ 5 ਤੋਂ 7 ਬੰਦੇ ਐਸੇ ਹੈਗੇ ਆ ਜਿਹੜੇ ਇਸ ਵਕਤ ਉਸ ਸਿਚੁਏਸ਼ਨ 'ਚ ਫਸੇ ਪਏ ਆ ਔਰ ਬੁਰੀ ਤਰ੍ਹਾਂ ਫਸੇ ਪਏ ਆ।
ਜੀ।
ਇਹਦੇ ਬਾਰੇ ਤੁਹਾਨੂੰ ਵੀ ਖੈਰ ਮਤਲਬ ਮਾਇੰਡ ਦੇ ਵਿੱਚ ਇਹ ਗੱਲ ਨਹੀਂ ਨਾ ਆਉਂਦੀ, ਕਿਉਂਕਿ ਆਪਾਂ ਇੱਕ ਪਾਸੇ ਦੀ ਚੀਜ਼ ਦੇਖਦੇ ਹਾਂ। ਤੁਸੀਂ ਦੇਖੋ ਕਰਮਵੀਰ ਜੀ ਕਿ ਜ਼ਿਆਦਾ ਬੰਦਾ ਜਿਹੜਾ ਜਾਂਦਾ ਆ ਬਾਹਰ, ਉਹ ਮੈਕਸੀਕੋ ਤੋਂ ਕੰਧ ਟੱਪਦਾ ਆ।
ਜੀ। ਬਿਲਕੁਲ ਜੀ।
ਤੇ ਮੈਕਸੀਕੋ ਦੇ ਵਿੱਚ ਇਸ ਵਕਤ ਦੀ ਜੇ ਤੁਸੀਂ ਗੱਲ ਕਰੋ ਕਰਮਵੀਰ ਜੀ ਕਿ ਕਿੰਨੇ ਹੀ ਬੰਦੇ ਐਸੇ ਆ ਜਿਹੜੇ ਮੈਕਸੀਕੋ ਦੇ ਵਿੱਚ ਜਾ ਕੇ ਫਸੇ ਪਏ ਆ ਇਸ ਵਕਤ, ਤੇ ਇਹ ਗਿਣਤੀ 1 ਲੱਖ ਤੱਕ ਹੋ ਸਕਦੀ ਹੈ ਜੀ।
ਅੱਛਾ ਜੀ।
ਤੇ ਉਹਦੇ ਵਿੱਚੋਂ ਪੰਜਾਬੀ ਭਰਾ ਬਹੁਤ ਆ।
ਓਹੋ, ਅੱਛਾ ਜੀ।
ਉਹ ਹੁਣ ਬੰਦੇ ਜਿਹੜੇ ਮੈਕਸੀਕੋ 'ਚ ਫਸੇ ਪਏ ਆ, ਮੇਰੇ ਨਾਲ ਬਹੁਤ ਕਾਲਸ ਹੁੰਦੀਆਂ ਆ ਉਹਨਾਂ ਲੋਕਾਂ ਦੀਆਂ, WhatsApp ਵੀ ਮੇਰਾ ਭਰਿਆ ਪਿਆ ਆ ਕਿ ਸਾਡੇ ਬੰਦਿਆਂ ਦਾ ਕਿਸੇ ਤਰ੍ਹਾਂ ਕੋਈ ਹੱਲ ਕਰੋ, ਇਹਨਾਂ ਨੂੰ ਜਾਂ ਅੱਗੇ ਪਹੁੰਚਾਓ ਜਾਂ ਇਹ ਪਿੱਛੇ ਮੁੜ ਕੇ ਆ ਨਹੀਂ ਸਕਦੇ, ਪੈਸਾ ਬਹੁਤ ਲੱਗਾ ਆ। ਤੇ ਤੁਸੀਂ ਦੱਸੋ ਜੀ ਕਿ ਕੀ, ਕਿਉਂਕਿ ਮੇਰੀ ਅੱਜ ਨਾ ਗੱਲ ਹੁੰਦੀ ਪਈ ਸੀ ਸਵੇਰੇ ਤੜਕੇ ਕੋਈ 5 ਕੁ ਵਜੇ ਦੇ ਕਰੀਬ, ਬਾਹਰੋਂ ਮੈਨੂੰ ਫੋਨ ਆਇਆ ਤੇ ਉਹਨਾਂ ਦੇ ਨਾਲ ਮੇਰੀ ਗੱਲ ਹੋਈ।
ਜੀ।
ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਹਾਲਾਤ ਖਰਾਬ ਆ, ਕਿਉਂਕਿ ਉਹ ਮੁੰਡੇ ਪਿੱਛੇ ਜਾਣ ਜੋਗੇ ਵੀ ਨਹੀਂ ਹੈਗੇ, ਅੱਗੇ ਉਹ ਮੈਕਸੀਕੋ ਦੇ ਵਿੱਚ ਆ, ਉੱਥੇ ਇਲੀਗਲ ਤਰੀਕੇ ਨਾਲ ਅਗਰ ਬਾਰਡਰ ਹੁਣ ਟੱਪਦੇ ਆ, ਹੁਣ ਤੇ ਸਿੱਧਾ ਹੀ ਖਤਰਾ, ਸਿੱਧੇ ਡਿਪੋਰਟ ਹੋਣਗੇ, ਹੈ ਨਾ।
ਬਿਲਕੁਲ।
ਤੇ ਹੁਣ ਕੋਈ ਇਹ ਮੰਨ ਕੇ ਚੱਲਦਾ ਪਿਆ ਆ ਉਹਨਾਂ ਦੇ ਵਿੱਚੋਂ ਕਿ ਯਾਰ 6 ਮਹੀਨੇ ਬਾਅਦ ਹਾਲਾਤ ਠੀਕ ਹੋ ਜਾਣਗੇ, ਉਦੋਂ ਤੱਕ ਆਪਾਂ ਕੈਂਪਾਂ 'ਚ ਰਹਿ ਲਈਏ ਜਾਂ ਇੱਦਾਂ ਹੀ ਜੰਗਲਾਂ 'ਚ ਜ਼ਿੰਦਗੀ ਗੁਜ਼ਾਰ ਲਈਏ। ਠੀਕ ਹੈ ਜੀ, ਮਤਲਬ ਬਹੁਤ ਤਰਸਯੋਗ ਹਾਲਾਤ ਉਹਨਾਂ ਬੰਦਿਆਂ ਦੇ।
ਮੈਂ ਉਹੀ ਪਨਾਮਾ ਦੇ ਜੰਗਲ ਵਾ, ਮਤਲਬ ਡੌਂਕਰ ਤੋਂ ਬੰਦਾ ਰਹਿ ਵੀ ਨਹੀਂ ਸਕਦਾ ਜ਼ਿਆਦਾ ਟਾਈਮ ਨਾ, ਉਹ ਲਿਮਟਿਡ ਜੀ ਦਿੰਦੇ ਆ।
ਜੀ ਜੀ, ਬਿਲਕੁਲ ਨਹੀਂ ਰਹਿ ਸਕਦਾ ਜੀ, ਬਿਲਕੁਲ ਨਹੀਂ ਰਹਿ ਸਕਦਾ, ਬਿਲਕੁਲ ਤਰਸਯੋਗ ਹਾਲਾਤ ਆ ਔਰ ਜਾਨਲੇਵਾ ਚੀਜ਼ ਹੋਈ ਪਈ ਆ ਜੀ ਇਹ ਇਸ ਵਕਤ ਜਿਹੜੇ ਬੰਦੇ ਉੱਥੇ।
ਇਹ ਤਾਂ ਬਹੁਤ ਚਿੰਤਾਜਨਕ ਆ। ਇਹ ਤਾਂ ਕੋਈ ਇਸ ਚੀਜ਼ ਦਾ ਦਲਜੀਤ ਸਿੰਘ ਜੀ, ਕਿਸੇ ਦੇ ਮਨ ਦੇ ਵਿੱਚ ਜਾਂ ਕਿਸੇ ਦੇ ਦਿਲ ਦੇ ਵਿੱਚ, ਇਹ ਦਿਮਾਗ ਦੇ ਵਿੱਚ ਹੀ ਕਿਸੇ ਤੋਂ ਗੱਲ ਨਹੀਂ ਹੈਗੀ ਕਿ ਜਿਹੜੇ ਬੰਦੇ ਇਸ ਟਾਈਮ ਮੈਕਸੀਕੋ ਦੀ ਕੰਧ ਟੱਪੇ ਨਹੀਂ ਹੈਗੇ, ਜਿਹੜੇ ਡੋਂਕੀ ਲਾ ਕੇ ਗਏ ਆ, ਉਹਨਾਂ ਦਾ ਕੀ ਬਣਿਆ ਹੋਊਗਾ?
ਜੀ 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 ਉਹੀ ਜੀ ਕਰਮਵੀਰ ਜੀ, ਮੈਂ ਵੀ ਇਹੀ ਦੇਖਦਾ ਸੀ ਕਿ ਉਹਨਾਂ ਬਾਰੇ ਹਾਲੇ ਤੱਕ ਕਿਸੇ ਨੇ ਵੀ ਕੋਈ ਗੱਲ ਨਹੀਂ ਕੀਤੀ, ਕਿਸੇ ਨੇ ਆਵਾਜ਼ ਨਹੀਂ ਉਠਾਈ।
ਅਸੀਂ ਤਾਂ America America.
ਤੇ ਮੇਰਾ ਇਹ ਮੰਨਣਾ ਆ ਕਿ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਆ, ਤਕਰੀਬਨ 1 ਲੱਖ ਦੀ ਗਿਣਤੀ ਦੇ ਵਿੱਚ ਲੋਕ ਆ, ਵੱਡੀ ਗਿਣਤੀ ਪੰਜਾਬੀਆਂ ਦੀ ਆ। ਤੇ ਕੁਛ ਨਾ ਕੁਛ ਅਗਰ ਸਰਕਾਰਾਂ ਦੂਸਰਿਆਂ ਦੇ ਲਈ ਸੋਚ ਸਕਦੀਆਂ ਜਾਂ ਦੂਜੀ ਨਿਊਜ਼ ਚਲਾ ਸਕਦੀਆਂ, ਤੇ ਇਹਨਾਂ ਲੋਕਾਂ ਦੇ ਲਈ ਜਾਂ ਇਹਨਾਂ ਜੋ ਵੀ ਪਰਿਵਾਰ ਫਸੇ ਪਏ ਆ, ਬੱਚੇ ਫਸੇ ਪਏ ਆ ਜਿੰਨੇ ਵੀ, ਇਹਨਾਂ ਦੇ ਲਈ ਵੀ ਆਵਾਜ਼ ਉਠਾਉਣੀ ਜ਼ਰੂਰੀ ਆ ਜੀ।
ਦਲਜੀਤ ਸਿੰਘ ਜੀ, ਇਹ ਇੱਕ ਸਾਡੀ ਬੇਨਤੀ ਹੈ, ਆਪਾਂ ਤੁਹਾਡੇ ਨਾਲ ਕੱਲ੍ਹ ਗੱਲ ਕਰਾਂਗੇ ਇਸ ਟੌਪਿਕ ਦੀ।
ਜੀ ਜੀ
ਪੁਖਤਾ ਰਿਪੋਰਟ ਜੇ ਸਾਡੇ ਦਰਸ਼ਕਾਂ ਨੂੰ ਮਿਲ ਜਵੇ ਹੈ ਨਾ, ਤਾਂ ਬਹੁਤ ਲੋਕਾਂ ਦਾ ਭਲਾ ਹੋ ਜਾਊਗਾ।
ਜੀ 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 ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ। ਬਾਕੀ ਇਹ ਨਿਊਜ਼ ਅਸੀਂ ਜ਼ਰੂਰ ਚਲਾਵਾਂਗੇ ਕਿ ਹਜੇ ਤੱਕ ਤਾਂ ਜਿਹੜੇ ਵਿਚਾਰੇ ਉੱਥੇ ਬੈਠੇ ਹੋਏ ਆ, ਉਹਨਾਂ ਦਾ ਕੌਣ ਸੋਚੂਗਾ।
ਜੀ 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 ਜੀ
ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਦਲਜੀਤ ਸਿੰਘ ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।